ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਬਠਿੰਡੇ ਦੇ ਕਿਲ੍ਹੇ ਦੇ ਇਤਿਹਾਸ ਦੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਇਸ ਕਿਲ੍ਹੇ ਦਾ ਨਾਮ ਆ ਜਿਹੜਾ qilamubarak ਆ। ਇਸ ਕਿਲ੍ਹੇ ਤੋਂ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਉਹ ਚੁਤਾਲੀ ਈਸਵੀ ਤੋਂ ਅਠੱਤਰ ਈਸਵੀ ਦੇ ਲਗਭਗ ਰਾਜਾ ਦਾਬ ਵੱਲੋਂ ਇਸ ਕਿਲ੍ਹੇ ਦੀ ਜਿਹੜੀ ਸ਼ੁਰੂਆਤ ਆ ਉਹ ਕੀਤੀ ਗਈ ਸੀ ਤੇ ਇਸ ਕਿਲ੍ਹੇ ਦੀ ਜਿਹੜੀ ਉਚਾਈ ਆ ਉਹ ਤੀਹ ਮੀਟਰ ਹੈ ਤੇ ਇਹ ਚੌਦਾਂ ਕਿੱਲਿਆਂ ਦੇ ਵਿੱਚ ਜਿਹੜਾ ਇਹ ਫੈਲਿਆ ਹੋਇਆ ਹੈ। ਇਸ ਕਿਲ੍ਹੇ ਦਾ ਜਿਹੜਾ ਇਤਿਹਾਸ ਆ ਉਹ ਤਾਂ ਲਗਭਗ ਦੋ ਹਜ਼ਾਰ ਸਾਲ ਜਿਹੜਾ ਪੁਰਾਣਾ ਹੈ ਤੇ ਕਿਸੇ ਵੀ ਇਤਿਹਾਸਕਾਰ ਨੇ ਪੂਰਾ ਇਤਿਹਾਸ ਆ ਉਹ ਨਹੀਂ ਦੱਸਿਆ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਪੂਰਾ ਇਤਿਹਾਸ ਆ ਜਿਹੜੀ ਉਹਦੀ ਜਾਣਕਾਰੀ ਹੈਗੀ ਆ। ਬਾਰਾਂ ਸੌ ਚਾਲੀ ਈਸਵੀ ਦੇ ਲਗਭਗ ਅਲਤੂਨੀਆ ਨੇ ਰਜ਼ੀਆ ਸੁਲਤਾਨਾ ਨੂੰ ਇੱਥੇ ਬੰਦੀ ਬਣਾ ਕੇ ਰੱਖਿਆ ਸੀ ਤੇ ਤੇ ਰਜ਼ੀਆ ਸੁਲਤਾਨਾ ਨੇ ਮੌਤ ਤੋਂ ਬਚਣ ਲਈ ਅਲਤੂਨੀਆ ਨਾਲ ਬਾਰਾਂ ਸੌ ਚਾਲੀ ਈਸਵੀ ਵਿੱਚ ਵਿਆਹ ਕਰਵਾਇਆ ਸੀ। ਗੁਰਦੁਆਰਾ qilamubarak ਸਾਹਿਬ, ਪਾਤਸ਼ਾਹੀ ਦਸਵੀਂ। ਤੇ ਆਜੋ ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਵੀ ਕਿਹੜੇ ਕਿਹੜੇ ਰਾਜਿਆਂ ਨੇ ਇਸ ਕਿਲ੍ਹੇ 'ਤੇ ਜਿਹੜਾ ਕਬਜ਼ਾ ਕੀਤਾ। ਇੱਥੇ ਮਹਿਮੂਦ ਗਜ਼ਨੀ ਨੇ ਇੱਕ ਹਜ਼ਾਰ ਚਾਰ ਈਸਵੀ ਵਿੱਚ ਕਬਜ਼ਾ ਕੀਤਾ ਸੀ ਤੇ ਉਸ ਤੋਂ ਬਾਅਦ ਪੀਰ ਬਾਬਾ ਹਾਜੀ ਰਤਨ ਜੀ ਇੱਕ ਹਜ਼ਾਰ ਪੰਤਾਲੀ ਈਸਵੀ ਵਿੱਚ ਇੱਥੇ ਧਿਆਨ ਲਾਉਣ ਵਾਸਤੇ, ਭਗਤੀ ਕਰਨ ਵਾਸਤੇ ਇੱਥੇ ਆਏ ਸੀ ਤੇ ਮਹਿਮੂਦ ਗੌਰੀ ਨੇ ਇੱਥੇ ਗਿਆਰਾਂ ਸੌ ਉਣਾਨਵੇਂ ਈਸਵੀ 'ਚ ਇਸ ਕਿਲ੍ਹੇ 'ਤੇ ਕਬਜ਼ਾ ਕੀਤਾ। ਪ੍ਰਿਥਵੀ ਰਾਜ ਚੌਹਾਨ ਨੇ ਗਿਆਰਾਂ ਸੌ ਇਕਾਨਵੇਂ ਈਸਵੀ 'ਚ ਇਸ ਕਿਲ੍ਹੇ 'ਤੇ ਜਿਹੜਾ ਕਬਜ਼ਾ ਕੀਤਾ ਹੈ। ਰਜ਼ੀਆ ਸੁਲਤਾਨਾ ਨੂੰ ਬਾਰਾਂ ਸੌ ਚਾਲੀ ਈਸਵੀ 'ਚ ਇੱਥੇ ਬੰਦੀ ਬਣਾਇਆ ਗਿਆ ਸੀ। ਉਸ ਤੋਂ ਬਾਅਦ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਪੰਦਰਾਂ ਈਸਵੀ 'ਚ ਇੱਥੇ ਆਏ ਸੀ। ਗੁਰੂ ਤੇਗ ਬਹਾਦਰ ਜੀ ਸੋਲਾਂ ਸੌ ਪੈਂਹਠ ਈਸਵੀ 'ਚ ਇੱਥੇ ਆਏ ਸੀ। ਗੁਰੂ ਗੋਬਿੰਦ ਸਿੰਘ ਜੀ ਸਤਾਰਾਂ ਸੌ ਪੰਜ ਈਸਵੀ 'ਚ ਇੱਥੇ ਆਏ। ਕਿਲ੍ਹੇ 'ਚ ਰਿਪੇਅਰ ਦਾ ਕੰਮ ਚੱਲਦਾ ਹੋਣ ਕਰਕੇ ਅਸੀਂ ਤੁਹਾਨੂੰ ਕਿਲ੍ਹੇ ਦੀ ਪੂਰੀ ਵੀਡੀਓ ਨਹੀਂ ਵਿਖਾ ਸਕੇ। ਦੂਜੇ ਭਾਗ ਦੇ ਵਿੱਚ ਅਸੀਂ ਤੁਹਾਨੂੰ ਕਿਲ੍ਹੇ ਦੀ ਪੂਰੀ ਵੀਡੀਓ ਬਣਾ ਕੇ ਤੇ ਇਕੱਲੀ ਇਕੱਲੀ ਚੀਜ਼ ਬਾਰੇ ਦਿਖਾਵਾਂਗੇ। ਇਸ ਕਿਲ੍ਹੇ ਦੀ ਉਚਾਈ ਇੰਨੀ ਕੁ ਹੈ ਕਿ ਤੁਸੀਂ ਇਸ ਕਿਲ੍ਹੇ ਦੇ ਉੱਪਰ ਜਾ ਕੇ ਬਠਿੰਡਾ ਸਾਰਾ ਸ਼ਹਿਰ ਦੇਖ ਸਕਦੇ ਹੋ। ਚਲੋ ਅੱਜ ਦੋਸਤੋ ਤੁਹਾਨੂੰ ਉੱਪਰ ਕੈਮਰਾ ਲਿਜਾ ਕੇ ਤੇ ਉੱਪਰ ਦੀ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ। ਪੁਰਾਣੇ ਸਮਿਆਂ 'ਚ ਏਡੇ ਵੱਡੇ ਕਿਲ੍ਹੇ ਬਣਾਉਣ ਪਿੱਛੇ ਮਕਸਦ ਇਹੀ ਹੁੰਦਾ ਸੀ ਕਿ ਦੂਜੇ ਰਾਜੇ ਨੂੰ ਕਬਜ਼ਾ ਕਰਨਾ ਔਖਾ ਹੋ ਜਾਵੇ ਤੇ ਜਿਹੜੇ ਰਾਜੇ ਦਾ ਕਿਲ੍ਹਾ ਹੁੰਦਾ ਸੀ ਉਹਦੀ ਜਿਹੜੀ ਫੌਜ ਆ ਉਹ ਇੱਥੋਂ ਜਿਹੜੀ ਜੰਗ ਆ ਉਹ ਸੌਖੀ ਜਿੱਤ ਲੈਂਦੀ ਸੀ। ਇਸ ਕਰਕੇ ਜਿਹੜੇ ਕਿਲ੍ਹੇ ਆ ਉਹ ਬਹੁਤ ਵੱਡੇ ਅਤੇ ਉੱਚੇ ਬਣਾਏ ਜਾਂਦੇ ਸੀ। ਤੁਸੀਂ ਦੇਖ ਸਕਦੇ ਹੋ ਕਿ ਕਿਲ੍ਹਾ ਇਹ ਕਿੰਨਾ ਵੱਡਾ ਅਤੇ ਚੌੜਾਈ ਵਿੱਚ ਫੈਲਿਆ ਹੋਇਆ ਹੈ ਅਤੇ ਆਹ ਖੂਹ ਆ ਜਿਹੜਾ ਅੱਜ ਵੀ ਮੌਜੂਦ ਹੈ ਇੱਥੇ ਅਤੇ ਖੂਹ ਦੇ ਵਿੱਚੋਂ ਜਿਹੜਾ ਪਾਣੀ ਸੀ ਉਹ ਭਰਦੇ ਹੁੰਦੇ ਸੀ। ਅਤੇ ਅੱਜ ਦੋਸਤੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਬਠਿੰਡਾ ਸ਼ਹਿਰ ਕਿ ਇੱਥੋਂ ਖੜ੍ਹ ਕੇ ਅਸੀਂ ਬਠਿੰਡਾ ਸ਼ਹਿਰ ਆ ਕਿੰਨਾ ਕੁ ਦੇਖ ਸਕਦੇ ਹਾਂ। ਚਲੋ ਅੱਜ ਦੇਖਦੇ ਹਾਂ ਆਪਾਂ ਬਠਿੰਡਾ ਸ਼ਹਿਰ। ਅਤੇ ਦੇਖੋ ਦੋਸਤੋ, ਹੁਣ ਤੁਹਾਨੂੰ ਬਠਿੰਡਾ ਸ਼ਹਿਰ ਦਿਖਾ ਸਕਦੇ ਹਾਂ ਅਸੀਂ ਕਿ ਕਿਲ੍ਹਾ ਕਿੰਨਾ ਉੱਚਾ ਅਤੇ ਬਠਿੰਡਾ ਸ਼ਹਿਰ ਤੁਸੀਂ ਇੱਥੋਂ ਸਾਰਾ ਦੇਖ ਸਕਦੇ ਹੋ। ਇਹ ਹੈ ਜੀ ਬਠਿੰਡਾ ਸ਼ਹਿਰ। ਦੋਸਤੋ, ਜਦੋਂ ਇਹ ਕਿਲ੍ਹਾ ਬਣਿਆ ਸੀ ਤਾਂ ਇਸ ਦੇ ਚਾਰੇ ਪਾਸੇ ਜੰਗਲ ਹੀ ਜੰਗਲ ਹੁੰਦਾ ਸੀ। ਅੱਜ ਤੁਹਾਨੂੰ ਦਿਖਾਉਣੇ ਹੁਣ ਕਿਲ੍ਹੇ ਦੇ ਉੱਤੇ ਜਿਹੜੀ ਮੀਨਾਕਾਰੀ ਆ ਉਹ ਕੀਤੀ ਹੋਈ ਆ ਉਸ ਟਾਈਮ ਦੀ।
ਅਤੇ ਆ ਜਾਓ ਹੁਣ ਆਪਾਂ ਦੇਖਦੇ ਹਾਂ ਦੋ ਹਜ਼ਾਰ ਸਾਲ ਪੁਰਾਣੇ ਜਦੋਂ ਦਾ ਕਿਲ੍ਹਾ ਬਣਿਆ ਸੀ ਉਦੋਂ ਦੇ ਦਰਵਾਜ਼ੇ। ਨਾ ਇਹਨਾਂ ਨੂੰ ਕੋਈ ਸਿਉਂਕ ਲੱਗੀ ਹੈ ਅਤੇ ਨਾ ਹੀ ਇਹ ਦਰਵਾਜ਼ੇ ਆ ਜਿਹੜੇ ਇਹਨਾਂ ਨੂੰ ਕੁਛ ਹੋਇਆ, ਇਹ ਉਸੇ ਤਰ੍ਹਾਂ ਹੀ ਅੱਜ ਵੀ ਮੌਜੂਦ ਨੇ ਦਰਵਾਜ਼ੇ। ਅਤੇ ਆਹ ਜਿਹੜੇ ਉਸ ਟਾਈਮ ਦੇ ਕਮਰੇ ਵੀ ਬਣੇ ਹੋਏ ਆ।